ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਰਨਲਿਸਟ ਬਿਕਰਮਜੀਤ ਸਿੰਘ। ਮਾਲ ਵਿਭਾਗ ਤੇ ਸਰਕਾਰ ਦੇ ਵਿਚਕਾਰ ਟਕਰਾਅ, ਇਸ ਟਕਰਾਅ ਦੇ ਚੱਲਦਿਆਂ ਪੰਜਾਬ ਭਰ ਦੇ ਵਿੱਚ ਅੱਜ ਰਜਿਸਟਰੀ ਜਿਹੜੇ ਕਲਰਕ ਨੇ ਜਾਂ ਹੋਰ ਤਹਿਸੀਲਦਾਰ ਨੇ, ਅੱਜ ਇੱਥੇ ਦਿਖਾਈ ਨਹੀਂ ਦੇ ਰਹੇ। ਸੋ ਤੁਸੀਂ ਵੇਖ ਰਹੇ ਹੋ ਵੀ ਦਫ਼ਤਰ ਸੁੰਨਾ ਸੁੰਨਾ ਨਜ਼ਰ ਆ ਰਿਹਾ ਹੈ, ਕਿਉਂਕਿ ਮਾਲ ਵਿਭਾਗ ਦੀ ਅਫਸਰ ਐਸੋਸੀਏਸ਼ਨ, ਕਾਨਗੋ, ਪਟਵਾਰੀ ਐਸੋਸੀਏਸ਼ਨ ਅਤੇ ਹੋਰ ਅਧਿਕਾਰੀਆਂ ਵੱਲੋਂ ਸੱਤ ਤਰੀਕ ਤੱਕ ਰਜਿਸਟਰੀਆਂ ਨਾ ਕਰਨ ਦਾ ਐਲਾਨ ਕੀਤਾ। ਉਧਰੋਂ ਭਗਵੰਤ ਮਾਨ ਨੇ ਵੀ ਆਪਣੀ ਜਿਹੜੀ ਘੂਰੀ ਦੇ ਦਿੱਤੀ ਹੈ, ਟਵੀਟ ਕਰਕੇ ਕਹਿ ਦਿੱਤਾ ਵੀ ਤੁਹਾਡੀ ਜਿਹੜੀਆਂ ਛੁੱਟੀਆਂ ਨੇ ਤੁਹਾਨੂੰ ਮੁਬਾਰਕ, ਲੇਕਿਨ ਅੱਗੇ ਤੁਸੀਂ ਕਿੱਥੇ ਜਾਣਾ ਹੈ ਉਹ ਤੁਸੀਂ ਆਪਣਾ ਹਿਸਾਬ ਲਾ ਲਓ। ਸੋ ਪਟਿਆਲਾ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਸੀਟਾਂ ਖਾਲੀ ਨੇ, ਤਾਂ ਸਵੇਰੇ ਬਹੁਤ ਸਾਰੇ ਜਿਹੜੇ ਲੋਕ ਨੇ ਆਪਣੀਆਂ ਰਜਿਸਟਰੀਆਂ, ਚਾਹੇ ਉਹ ਮਕਾਨ ਦੀਆਂ ਸਨ, ਚਾਹੇ ਉਹ ਜ਼ਮੀਨ ਦੀਆਂ ਸਨ, ਚਾਹੇ ਆਪਣੀ ਪਰਿਵਾਰ ਤੋਂ ਪਰਿਵਾਰ ਦੇ ਅੱਗੋਂ ਸਨ, ਸੋ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਸਨ। ਤਾਂ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ, ਆਸ ਸੀ ਵੀ ਕੋਈ ਨਾ ਕੋਈ ਕਿਸੇ ਨੂੰ ਅਖਤਿਆਰ ਮਿਲੇਗਾ, ਕੋਈ ਪਾਵਰਾਂ ਮਿਲਣਗੀਆਂ ਰਜਿਸਟਰੀ ਕਰਨੀਆਂ, ਲੇਕਿਨ ਪਟਿਆਲਾ ਵਿੱਚ ਸਵੇਰ ਦੀ ਕੋਈ ਵੀ ਰਜਿਸਟਰੀ ਨਹੀਂ ਹੋਈ। ਸੋ ਵਿਜੀਲੈਂਸ ਦੀਆਂ ਰੇਡਾਂ ਲਗਾਤਾਰ ਭ੍ਰਿਸ਼ਟਾਚਾਰੀ ਨੂੰ ਲੈ ਕੇ ਜਾਰੀ ਨੇ ਤੇ ਖਾਸ ਕਰਕੇ ਇਸ ਮਹਿਕਮੇ ਦੇ ਬਹੁਤ ਸਾਰੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਵਿਜੀਲੈਂਸ ਨੇ ਆਪਣੇ ਸਕੰਜੇ ਦੇ ਵਿੱਚ ਲਿਆ, ਜਿਸ ਨੂੰ ਚੱਲਦਿਆਂ ਆਪਸੀ ਜਿਹੜਾ ਟਕਰਾਅ ਹੈ ਮਾਲ ਵਿਭਾਗ ਤੇ ਸਰਕਾਰ ਦੇ ਵਿਚਕਾਰ ਵਧਿਆ। ਸੋ ਇਹਨਾਂ ਦਾ ਕਹਿਣਾ ਹੈ ਮਾਲ ਵਿਭਾਗ ਦਾ ਵੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰੋਂ ਭਗਵੰਤ ਮਾਨ ਨੇ ਕਿਹਾ ਕਿ ਇਹ ਰਜਿਸਟਰੀਆਂ ਦਾ ਕੰਮ ਅਸੀਂ ਰੁਕਣ ਨਹੀਂ ਦੇਵਾਂਗੇ, ਭਾਵੇਂ ਹੋਰ ਅਖਤਿਆਰ ਦੇ ਕੇ ਸਾਨੂੰ ਇਹ ਕੰਮ ਜਿਹੜਾ ਹੈਗਾ ਕਾਰਜ ਨੂੰ ਨੇਪਰੇ ਚਾੜ੍ਹਨਾ ਪਵੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਦਫ਼ਤਰ ਦੇ ਵਿੱਚ ਖਾਲੀ ਹੈ ਬਿਲਕੁਲ ਦਫ਼ਤਰ। ਤੁਸੀਂ ਵੇਖ ਰਹੇ ਹੋ ਵੀ ਕਲੈਰੀਕਲ ਜਿਹੜਾ ਅਮਲਾ ਹੈ, ਵੱਖ-ਵੱਖ ਜਿਹੜਾ ਇਹਨਾਂ ਕੰਮਾਂ ਨੂੰ ਨੇਪਰੇ ਚਾੜ੍ਹਦਾ, ਵੱਖ-ਵੱਖ ਜਿਹੜੇ ਪੜਾਅ, ਜਿਹੜੇ ਸਟੈਪ ਹੁੰਦੇ ਨੇ ਰਜਿਸਟਰੀ ਦੇ, ਕੋਈ ਵੀ ਵਿਅਕਤੀ ਇੱਥੇ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇ ਵਿੱਚ
ਉਹ ਪ੍ਰਿੰਟ ਚਾਹੀਦਾ ਤੇਰੇ ਫੇਰ ਤੈਨੂੰ ਅਸਲ ਚਾਹੀਦਾ, ਫੇਰ ਕੀ ਕਰੇਂਗਾ? ਠੀਕ ਹੈ ਜੀ, ਇੱਕ ਕਾਪੀ ਹੈਗੀ ਹੈ ਬਸ, ਇੱਕ ਇੱਕ ਕਾਪੀ ਚਾਹੀਦੀ ਹੈ।
ਸੋ ਮਾਲ ਵਿਭਾਗ ਦੇ ਟਕਰਾਅ ਦੇ ਚੱਲਦਿਆਂ ਜਿਹੜੀ ਪਟਿਆਲਾ ਦੇ ਵਿੱਚ ਜਿਹੜੀ ਸਥਿਤੀ ਹੈ ਜਿਉਂ ਦੀ ਤਿਉਂ ਹੈ। ਫਿਲਹਾਲ ਦੀ ਘੜੀ ਕੋਈ ਵੀ ਜਿਹੜੀ ਰਜਿਸਟਰੀ ਪਟਿਆਲਾ ਦੇ ਵਿੱਚ ਨਹੀਂ ਹੋਈ। ਸੋ ਬਹੁਤ ਸਾਰੇ ਜਿਹੜੇ ਲੋਕ ਨੇ ਆਪਣੇ ਆਪਣੀਆਂ ਰਜਿਸਟਰੀਆਂ ਦੇ ਲਈ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ।